ਜਦੋਂ ਕਦੇ ਵੀ ਖੂਨ ਦੀ ਘਾਟ ਆਉਂਦੀ ਆ ਤਾਂ ਜਿਹੜਾ ਡਾਕਟਰ ਅਕਸਰ ਜਿਹੜਾ ਆਪਾਂ ਨੂੰ ਆਇਰਨ ਦੀਆਂ ਗੋਲੀਆਂ ਲਿਖਦੇ ਨੇਗੇ। ਅਤੇ ਆਇਰਨ ਆਪਾਂ ਨੂੰ ਕਿਹੜੀਆਂ ਚੀਜ਼ਾਂ 'ਚੋਂ ਜ਼ਿਆਦਾ ਮਿਲਦਾ ਹੈਗਾ, ਉਸ ਚੀਜ਼ ਬਾਰੇ ਅੱਜ ਜਿਹੜਾ ਆਪਾਂ ਇਸ ਵੀਡੀਓ ਦੇ ਵਿੱਚ ਵਿਚਾਰ ਚਰਚਾ ਕਰਾਂਗੇ। ਜਿਹੜੀ ਖੂਨ ਦੀ ਘਾਟ ਹੈਗੀ, ਉਹਦੇ ਲੋਹੇ ਦੀ ਘਾਟ ਨਾਲ ਸਿੱਧਾ ਸੰਬੰਧ ਹੈਗਾ ਗਾ। ਅਤੇ ਜਿਹੜੇ ਆਪਣੇ ਨਿੰਬੂ ਜਾਤੀ ਦੇ ਫਲ ਨੇਗੇ, ਉਹਨਾਂ ਦੇ ਵਿੱਚੋਂ ਵਿਟਾਮਿਨ ਸੀ ਭਰਪੂਰ ਮਾਤਰਾ ਦੇ ਵਿੱਚ ਮਿਲਦਾ ਅਤੇ ਨਿੰਬੂ ਜਾਤੀ ਦੇ ਜਿਹੜੇ ਫਲਾਂ ਦੇ ਵਿੱਚੋਂ ਮਿਲਣ ਵਾਲਾ ਵਿਟਾਮਿਨ ਸੀ ਸਰੀਰ ਲਈ ਲੋਹੇ ਦੀ ਘਾਟ ਨੂੰ ਵੀ ਪੂਰੀ ਕਰਦਾ ਜੀ। ਅਤੇ ਇਸ ਲਈ ਜਿਹੜੇ ਇਹਨਾਂ ਫਲਾਂ ਨੂੰ ਆਪਾਂ ਜਿੰਨਾ ਜ਼ਿਆਦਾ ਖਾਵਾਂਗੇ, ਉਨਾ ਕੁ ਆਪਾਂ ਨੂੰ ਗੋਲੀਆਂ ਨਾਲੋਂ ਜਿਹੜਾ ਆਪਣਾ ਖਹਿੜਾ ਛੁੱਟੂਗਾ। ਇਹ ਫਲਾਂ ਦਾ ਜਿਹੜਾ ਸਰਕਲ ਹੈਗਾ, ਉਹ ਸਾਲ ਦੇ ਵਿੱਚ 4-5 ਮਹੀਨਿਆਂ ਤੱਕ ਆਪਾਂ ਚਲਾ ਸਕਦੇ ਹੈਗੇ। ਉਹ ਕਿਸ ਤਰ੍ਹਾਂ ਚਲਾ ਸਕਦੇ ਹੈਗੇ, ਕੀ ਆਪਣੀ ਵਿਉਂਤਬੰਦੀ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਜਿਹੜੇ 6-7 ਕੁ ਬੂਟਿਆਂ ਦੇ ਨਾਲ ਆਪਾਂ ਸੌਰੀ ਇਹਨਾਂ ਨੂੰ ਆਪਾਂ ਲਾ ਸਕਦੇ ਹੈਗੇ 6-7 ਕੁ ਬੂਟੇ, ਅਤੇ ਇਹ 6-7 ਬੂਟੇ ਕਿਹੜੀ ਕਿਹੜੀ ਕਿਸਮ ਦੇ ਹੋਣਗੇ, ਕਦੋਂ ਕਦੋਂ ਇਹਨਾਂ 'ਤੇ ਫਲ ਆਊਗਾ, ਕਿੰਨਾ ਕੁ ਝਾੜ, ਕਿੰਨੇ ਕੁ ਬੀਜਾਂ ਦੀ ਮਾਤਰਾ, ਕਿਵੇਂ ਦਾ ਇਹਨਾਂ ਦਾ ਸਵਾਦ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਸਾਂਝੀ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਅਤੇ ਇੱਕ ਜਿਹੜੀ ਇਹ ਗੱਲਾਂ ਜਿਵੇਂ ਆਪਾਂ ਵਿਟਾਮਿਨ ਸੀ ਬਾਰੇ ਜਾਂ ਇਹ ਸਾਰੀਆਂ ਚੀਜ਼ਾਂ ਰਿਸਰਚ ਪੇਪਰਾਂ ਦੇ ਵਿੱਚ ਲਿਖੀਆਂ ਗਈਆਂ ਹੈਗੀਆਂ, ਖੋਜ ਇਹਨਾਂ 'ਤੇ ਬਕਾਇਦਾ ਹੋਈ ਹੋਈ ਹੈਗੀ। ਕਾਫੀ ਉੱਚ ਪੱਧਰੀ ਡਾਕਟਰਾਂ ਨੇ ਇਹਨਾਂ ਬਾਰੇ ਜਿਹੜਾ ਵਿਚਾਰ ਚਰਚਾ ਕਰਕੇ ਸਾਰੀ ਇਹਨਾਂ ਚੀਜ਼ਾਂ ਬਾਰੇ ਜਿਹੜੀ ਪੜਚੋਲ ਕੀਤੀ ਗਈ ਹੈਗੀ, ਜਿਹੜੀਆਂ ਇਹ ਚੀਜ਼ਾਂ ਕਾਫੀ ਹੱਦ ਤੱਕ ਸਿਹਤ ਨੂੰ ਸਿਹਤਮੰਦ ਰੱਖਣ ਲਈ ਕੰਮ ਆਉਂਦੀਆਂ ਨੇ। ਇਸ ਲਈ ਆਪਾਂ ਵੀ ਤੁਹਾਨੂੰ ਇਹੀ ਸਲਾਹ ਦੇਵਾਂਗੇ ਕਿ ਆਪਣੇ ਜਿਹੜੇ ਕਿਚਨ ਗਾਰਡਨ ਦੇ ਵਿੱਚ, ਆਪਣੇ ਘਰੇਲੂ ਬਗੀਚੀ ਦੇ ਵਿੱਚ ਫਲਾਂ ਵਾਲੇ ਪੌਦੇ, ਸਬਜ਼ੀਆਂ ਭਰਪੂਰ ਮਾਤਰਾ 'ਚ ਉਗਾਓ, ਭਰਪੂਰ ਮਾਤਰਾ 'ਚ ਖਾਓ ਅਤੇ ਆਪਣੀ ਸਿਹਤ ਜਿਹੜੀ ਚੰਗੀ ਬਣਾਓ। ਹੁਣ ਜਿਹੜੀ ਆਪਾਂ ਨਸਲਾਂ ਦੀ ਗੱਲ ਕਰ ਲੈਂਦੇ ਹਾਂ ਜੀ, ਕਿਹੜੀਆਂ ਕਿਹੜੀਆਂ ਕਿਸਮਾਂ ਤੁਸੀਂ ਲਾ ਸਕਦੇ ਹੋ। ਮੁੱਖ ਤੌਰ 'ਤੇ ਜਿਹੜਾ ਨਿੰਬੂ ਜਾਤੀ ਦੇ ਵਿੱਚ ਸੰਤਰਾ ਆ ਜਾਂਦਾ ਜੀ, ਮਾਲਟਾ ਆ ਜਾਂਦਾ ਗਾ ਅਤੇ ਉਸ ਤੋਂ ਇਲਾਵਾ ਚਕੋਤਰਾ ਆ ਜਾਂਦਾ ਗਾ ਅਤੇ ਫਿਰ ਇਹਦੇ ਵਿੱਚ ਆ ਜਾਂਦਾ ਜੀ ਆਪਣਾ ਨਿੰਬੂ ਦੇ ਵਿੱਚ ਲਾਈਮ ਅਤੇ ਲੈਮਨ। ਇਹਨਾਂ ਦੋਨਾਂ ਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਜਿਹੜਾ ਫਰਕ ਹੈਗਾ ਗਾ। ਅਤੇ ਇਸ ਤੋਂ ਇਲਾਵਾ ਜਿਹੜਾ ਮਿੱਠਾ ਇੱਕ ਫਰੂਟ ਹੈਗਾ ਗਾ ਇਹਦੇ ਵਿੱਚ, ਜਿਹੜਾ ਸਵੀਟ ਲਾਈਮ ਦੇ ਨਾਲ ਜਾਣਿਆ ਜਾਂਦਾ, ਉਹ ਵੀ ਇਹਦੇ ਵਿੱਚ ਆਉਂਦਾ। 6 ਕੁ ਕੈਟਾਗਰੀਆਂ ਨੇਗੀਆਂ, ਅੱਗੇ ਕਾਫੀ ਸਾਰੀਆਂ ਜਿਹੜੀਆਂ ਇਹਦੇ ਵਿੱਚ ਕਿਸਮਾਂ ਨੇਗੀਆਂ। ਸਭ ਤੋਂ ਅਗੇਤੀ ਪੱਕਣ ਵਾਲੀ ਕਿਸਮ ਹੈਗੀ, ਉਹ ਹੈਗਾ ਮਿੱਠਾ ਜੀ। ਮਿੱਠਾ ਜ਼ਿਆਦਾਤਰ ਜਿਹੜਾ ਜੂਸ ਦੇ ਪਰਪਸ ਲਈ ਆਪਾਂ ਵਰਤਣਾ ਗਾ। ਜੂਸ ਦੇ ਪਰਪਸ ਲਈ ਵਰਤਣ ਦਾ ਮਤਲਬ ਵੀ ਜੇ ਉਹਨੂੰ ਖਾਂਦੇ ਹਾਂ ਤਾਂ ਉਨਾ ਸਵਾਦ ਉਹਦਾ ਆਪਾਂ ਨੂੰ ਸਹੀ ਨਹੀਂ ਆਉਂਦਾ, ਪਰ ਜੇ ਉਹ ਜੂਸ ਕੱਢ ਕੇ ਪੀਂਦੇ ਤਾਂ ਜਿਹੜਾ ਉਹਦਾ ਸਵਾਦ ਕਾਫੀ ਵਧੀਆ ਆਪਾਂ ਨੂੰ ਮਿਲਦਾ ਹੈਗਾ ਅਤੇ ਬਹੁਤ ਸਾਰੇ ਤੱਤਾਂ ਦੇ ਨਾਲ ਭਰਪੂਰ ਹੈਗਾ। ਲਾਉਣ ਦਾ ਸਹੀ ਸਮਾਂ ਹੁਣ ਵੀ ਚੱਲ ਰਿਹਾ, ਫਰਵਰੀ ਮਾਰਚ 'ਚ ਵੀ ਲਾ ਸਕਦੇ ਹੋ ਅਤੇ ਸਤੰਬਰ ਮਹੀਨੇ ਦੇ ਵਿੱਚ ਉਹ ਪੱਕਣਾ ਸ਼ੁਰੂ ਹੋ ਜਾਂਦਾ। ਉਸ ਤੋਂ ਬਾਅਦ ਨਵੰਬਰ ਮਹੀਨੇ ਦੇ ਵਿੱਚ ਪੱਕਣ ਵਾਲੀ ਕਿਸਮ ਆ ਜਿਹੜੀ ਸੰਤਰੇ ਦੇ ਵਿੱਚ, ਉਹ ਹੈਗੀ ਆ Daisy ਦੀ। ਇਹ ਅਕਤੂਬਰ ਦੇ ਆਖਰ ਤੋਂ ਲੈ ਕੇ ਅਤੇ ਨਵੰਬਰ ਦੇ ਅੱਧ ਤੱਕ ਜਿਹੜੀ ਪੱਕਣੀ ਸ਼ੁਰੂ ਹੋ ਜਾਂਦੀ ਹੈਗੀ।
ਕਾਫੀ ਵਧੀਆ ਜਿਹੜਾ ਇਹਦਾ ਸਵਾਦ ਹੁੰਦਾ ਗਾ। ਅਤੇ ਝਾੜ ਦੀ ਗੱਲ ਕਰ ਲਈਏ ਤਾਂ ਜਿਹੜਾ 60 ਕਿੱਲੋ ਦੇ ਕਰੀਬ 5 ਸਾਲਾਂ ਦਾ ਬੂਟਾ ਝਾੜ ਦੇਣ ਲੱਗ ਜਾਂਦਾ ਜੀ। ਅਤੇ ਜਿਹੜੇ 0 ਤੋਂ ਲੈ ਕੇ ਮੰਨ ਲਓ ਵੀ ਆਪਣੇ 10 ਤੋਂ 15 ਬੀਜ ਜਿਹੜੇ Daisy ਦੇ ਫਰੂਟ ਦੇ ਵਿੱਚ ਹੁੰਦੇ ਨੇਗੇ। ਅਤੇ ਇਸ ਤੋਂ ਇਲਾਵਾ PAU number 1 ਜਿਹੜਾ Kinnow ਹੈਗਾ, ਤੁਸੀਂ ਉਹ ਲਗਾ ਸਕਦੇ ਹੋਗੇ। ਉਹਦੇ 'ਚ ਵੀ ਬੀਜਾਂ ਦੀ ਮਾਤਰਾ ਜਿਹੜੀ ਘੱਟ ਹੁੰਦੀ ਹੈਗੀ ਅਤੇ ਉਹਦਾ ਵੀ ਝਾੜ ਜਿਹੜਾ ਲਗਭਗ ਜਿਹੜਾ 45-46 ਕਿਲੋ ਪ੍ਰਤੀ ਬੂਟਾ 5 ਸਾਲਾਂ ਬਾਅਦ ਆਪਾਂ ਨੂੰ ਮਿਲਣ ਲੱਗਦਾ ਗਾ। ਇਹ ਕਿਸਮਾਂ ਤੁਸੀਂ ਲਾ ਸਕਦੇ ਹੋਗੇ। ਇਹ ਜਿਵੇਂ ਹੁਣ Daisy ਹੈਗੀ, ਇਹ ਪੱਕਦੀ ਹੈ ਜੀ, ਆਪਣਾ ਮਿੱਠੇ ਦੀ ਗੱਲ ਕਰ ਲਈਏ ਉਹ ਪੱਕਦਾ ਸਤੰਬਰ 'ਚ, ਨਵੰਬਰ 'ਚ ਪੱਕਦੀ ਹੈ Daisy. ਅਤੇ ਦਸੰਬਰ ਦੇ ਵਿੱਚ ਪੱਕਣ ਵਾਲੀਆਂ ਕਿਸਮਾਂ ਦੀ ਗੱਲ ਕਰ ਲਈਏ ਤਾਂ ਉਹ ਹੈਗੀ ਮਾਲਟੇ ਦੇ ਵਿੱਚ ਬਲੱਡ ਰੈੱਡ ਆ। ਜਿਹੜੀ ਬਲੱਡ ਰੈੱਡ ਹੈਗੀ ਉਹ ਦਸੰਬਰ ਜਨਵਰੀ 'ਚ ਪੱਕਦੀ ਹੈ, 8 ਤੋਂ 10 ਕੁ ਸੀਡ ਹੁੰਦਾ। ਮਾਲਟਿਆਂ 'ਚ ਸਾਰੇ 'ਚ ਜਿਹੜਾ ਸੀਡ ਘੱਟ ਹੁੰਦਾ Kinnow ਨਾਲੋਂ। ਅਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ ਅੱਗੇ ਫਰਵਰੀ ਮਾਰਚ ਦੇ ਵਿੱਚ ਪੱਕਣ ਵਾਲੀ ਤਾਂ ਮਾਲਟੇ ਦੀ ਜਿਹੜੀ ਬਲਾਂਸ਼ੀਆ ਕਿਸਮ ਹੈਗੀ ਤੁਸੀਂ ਉਹ ਲਾ ਸਕਦੇ ਹੋਗੇ। ਅਤੇ ਇਹ ਮੰਨ ਲਓ ਵੀ ਸਤੰਬਰ ਤੋਂ ਲੈ ਕੇ ਮਾਰਚ ਤੱਕ ਆਪਣਾ ਜਿਹੜਾ ਫਰੂਟ ਇਹਦੇ ਵਿੱਚ ਪੂਰਾ ਹੋ ਜਾਂਦਾ ਗਾ। ਮੌਸੰਮੀ ਤੁਸੀਂ ਲਾ ਸਕਦੇ ਹੋਗੇ। ਅਤੇ ਜਿਹੜਾ ਗ੍ਰੇਪ ਫਰੂਟ ਦੇ ਵਿੱਚ ਸਟਾਰ ਰੂਬੀ ਲਾਉਂਗੇ ਤਾਂ ਉਹ ਨਵੰਬਰ ਦੇ ਵਿੱਚ ਪੱਕਦਾ ਗਾ। ਅਤੇ ਜਿਹੜਾ ਮਾਰਚ ਸੀਡਲੈਸ ਹੈਗਾ ਉਹ ਦਸੰਬਰ ਜਨਵਰੀ ਦੇ ਵਿੱਚ ਪੱਕਦਾ ਗਾ ਅਤੇ ਬਹੁਤ ਜ਼ਿਆਦਾ ਝਾੜ ਜਿਹੜਾ ਕੁਆਂਟਲ ਦੇ ਕਰੀਬ ਇੱਕ ਬੂਟੇ ਤੋਂ ਲੈਂਦਾ ਉਹਦੇ ਤੋਂ। ਅਤੇ ਰੈੱਡ ਬਲੱਸ਼ ਦੇ ਉੱਪਰ ਵੀ ਕਾਫੀ ਸਾਰਾ ਝਾੜ ਲੈਂਦਾ ਹੈਗਾ ਗ੍ਰੇਪ ਫਰੂਟ ਦੇ ਵਿੱਚ। ਲੈਮਨ ਦੇ ਵਿੱਚ ਤੁਸੀਂ ਬਾਰਾਮਾਸੀ ਨਿੰਬੂ ਹੁੰਦਾ ਜਿਹੜਾ ਉਹ ਲਾ ਸਕਦੇ ਹੋ। ਲੈਮਨ ਥੋੜ੍ਹੇ ਜਿਹੇ ਵੱਡੇ ਸਾਈਜ਼ 'ਚ ਹੁੰਦੇ ਨੇ, ਜਿਹੜਾ ਲਾਈਮ ਹੁੰਦਾ ਗਾ ਨਿੰਬੂ ਕਾਗਜ਼ੀ ਉਹ ਥੋੜ੍ਹਾ ਛੋਟੇ ਸਾਈਜ਼ 'ਚ, ਯਾਨੀ ਕਿ ਛੋਟੇ ਸਾਈਜ਼ ਦਾ ਹੁੰਦਾ ਗਾ। ਅਤੇ ਜਿਹੜਾ ਸਵੀਟ ਲਾਈਮ ਬਾਰੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ, ਮਿੱਠਾ, ਇਹ ਜਿਹੜਾ ਆਪਣਾ ਸਤੰਬਰ ਦੇ ਵਿੱਚ ਸਭ ਤੋਂ ਪਹਿਲਾਂ ਪੱਕਣਾ ਸ਼ੁਰੂ ਹੁੰਦਾ ਗਾ। ਅਤੇ ਉਸੇ ਤਰ੍ਹਾਂ ਹੀ ਜਿਹੜੀ ਨਵੰਬਰ ਦੇ ਵਿੱਚ ਮੌਸੰਮੀ ਪੱਕਣੀ ਸ਼ੁਰੂ ਹੋ ਜਾਂਦੀ ਆ, ਉਹ ਵੀ ਤੁਸੀਂ ਆਪਣੇ ਸਰਕਲ ਦੇ ਵਿੱਚ ਲਾ ਸਕਦੇ ਹੋ। ਉਮੀਦ ਕਰਦੇ ਹਾਂ ਕਿ ਜਿਹੜੀਆਂ ਇਹਨਾਂ ਸਾਰੀਆਂ ਨਸਲਾਂ ਜਾਂ ਕਿਸਮਾਂ ਬਾਰੇ ਆਪਾਂ ਤੁਹਾਨੂੰ ਦੱਸਿਆ ਗਿਆ, ਇਹਨਾਂ ਨੂੰ ਲਾ ਕੇ ਤੁਸੀਂ ਇੱਕ ਚੰਗਾ ਫਰੂਟ ਦਾ ਸਰਕਲ ਬਣਾ ਸਕੋਗੇ। ਅਤੇ ਇਹਨਾਂ ਦੇ ਵਿੱਚੋਂ ਕਾਫੀ ਸਾਰੀਆਂ ਵੈਰਾਈਟੀਆਂ ਆਪਣੇ ਕੋਲ ਫਾਰਮ ਦੇ ਉੱਪਰ ਮੌਜੂਦ ਵੀ ਹਨ, ਜਿਹੜੀਆਂ ਲਾਈਆਂ ਵੀ ਹੋਈਆਂ ਅਤੇ ਜਿਨ੍ਹਾਂ ਦੇ ਪੌਦੇ ਵੀ ਮੌਜੂਦ ਹਨ। ਤੁਸੀਂ ਆਪਣੇ ਕੋਲੋਂ ਕਿਸੇ ਵੀ ਸਮੇਂ ਜਿਹੜਾ ਆਪਣੇ ਨਾਲ ਸੰਪਰਕ ਕਰਕੇ ਇਹ ਬੂਟੇ ਲਿਜਾ ਸਕਦੇ ਹੋ ਜਾਂ ਕਿਤੋਂ ਹੋਰ ਚਾਹੁੰਦੇ ਹੋ ਤਾਂ ਉੱਥੋਂ ਵੀ ਲੈ ਕੇ ਤੁਸੀਂ ਲਾ ਸਕਦੇ ਹੋ। ਪਰ ਇਹਨਾਂ ਨੂੰ ਲਾਓ ਜ਼ਰੂਰ, ਤਾਂ ਜੋ ਜਿਹੜਾ ਛੋਟੇ ਛੋਟੇ ਤੱਤਾਂ ਦੀ ਘਾਟ ਸਰੀਰ ਦੇ ਵਿੱਚ ਆਪਾਂ ਮੈਡੀਸਨਾਂ ਨਾਲ, ਗੋਲੀਆਂ ਦੇ ਨਾਲ ਪੂਰੀ ਕਰਦੇ ਹਾਂ, ਉਹ ਆਪਾਂ ਜਿਹੜਾ ਕੁਦਰਤੀ ਤਰੀਕੇ ਨਾਲ ਪੂਰੀ ਕਰ ਸਕੀਏ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਤੁਹਾਡਾ ਜਿਹੜਾ ਬਹੁਤ ਬਹੁਤ ਧੰਨਵਾਦ।